ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੱਟੀ ਕੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਪਹਿਲੇ ਸੂਏ ਤਾਜੀ ਸੂਈ ਵੀ jersey ਦਿਖਾਉਂਗਾ, ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ। ਜਿਹਨੂੰ ਪਸੰਦ ਆਜੂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ jersey ਬਾਈ ਜੀ ਹੋਰਾਂ ਦੀ ਕਰਮਾਂ ਵਾਲੀ ਪਹਿਲਾ ਸੂਆ ਸੂਈ ਆ। ਡੇਟ ਮੁਤਾਬਕ ਬਾਈ ਜੀ ਹੋਣੇ ਕਹਿੰਦੇ ਅੱਜ ਛੇ ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਵੱਛਾ। ਛੇਆਂ ਦਿਨਾਂ ਹੀ ਸੂਈ ਥੱਲੇ ਬਾਰਾਂ ਕਿਲੋ ਬੋਲਾ ਇਸ ਟਾਈਮ ਬਾਈ ਕਹਿੰਦਾ ਕੰਡੇ ਦੇ ਜੋਖਣ ਵਾਲਾ ਤਿਆਰ ਆ। ਬਾਕੀ ਦੋਸਤੋ ਹਵਾਨਾ ਵੇਖ ਸਕਦੇ ਆ, ਕਰਮਾਂ ਵਾਲੀ ਨੇ ਬਹੁਤ ਸੋਹਣਾ ਵੱਡਾ ਤਿਆਰ ਕੀਤਾ ਹੋਇਆ। ਥਣ ਚਾਰੇ ਬਹੁਤ ਸੋਹਣੇ ਮੁੱਠੀ ਵਾਲੇ ਗੈਪ 'ਚ ਨਿੱਕਰਮੇ ਕੱਲੇ ਕੱਲੇ ਲੱਗੇ ਹੋਏ ਆ, ਚਾਰਾਂ ਥਣਾਂ ਸੇਮ ਹੀ ਸਾਈਜ਼। ਥਣ ਵੇਖ ਸਕਦੇ ਆ ਚਾਰੇ ਬਹੁਤ ਸੋਹਣੇ, ਹਵਾਨਾ ਵੇਖ ਸਕਦੇ ਆ ਬੈਕ ਤੋਂ ਬਹੁਤ ਸੋਹਣਾ। ਬਾਕੀ ਦੋਸਤੋ ਤਿਆਰੀ ਹਵਾਨੇ ਦੀ ਬਹੁਤ ਸੋਹਣੀ ਕੀਤੀ ਹੋਈ ਆ, ਫਿਟਿੰਗ ਵਾਲਾ ਹਵਾਨਾ, ਥਣ ਚਾਰੇ ਮੁੱਠੀ ਵਾਲੇ ਆ, ਗੈਪ 'ਚ ਨਿੱਖਰਮੇ ਕੱਲੇ ਕੱਲੇ ਲੱਗੇ ਹੋਏ ਆ, ਫੋਟ ਸ਼ੰਕ ਭੋਰਾ ਵੀ ਨਹੀਂ, ਚਾਰਾਂ ਥਣਾਂ ਸੇਮ ਹੀ ਸਾਈਜ਼। ਹਾਈਟ ਵਾਜ ਵੀ ਦੋਸਤੋ ਬਹੁਤ ਸੋਹਣੇ ਕੱਦ ਕਾਠ ਦੀ ਵੱਛੀ ਆ, ਪਹਿਲਾ ਸੂਆ ਸੂਈ ਆ, ਛੇਆਂ ਦਿਨਾਂ ਹੀ ਸੂਈ ਥੱਲੇ ਬਾਰਾਂ ਕਿਲੋ ਬੋਲਾ ਕੰਡੇ ਤੇ ਜੋਖਣ ਵਾਲਾ ਤਿਆਰ ਆ ਬਾਈ ਜੀ ਹੁਣੇ ਕਹਿੰਦੇ। ਥਣ ਮੈਂ ਵੱਛੀ ਦੇ ਨੇੜ ਤੋਂ ਵਿਖਾ ਦਿੰਨਾ ਆ ਦੋਸਤੋ, ਵੇਖ ਸਕਦੇ ਆ ਥਣ ਚਾਰੇ ਬਹੁਤ ਸੋਹਣੇ ਮੁੱਠੀ ਵਾਲੇ ਗੈਪ 'ਚ ਨਿੱਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਚਾਰਾਂ ਥਣਾਂ ਸੇਮ ਹੀ ਸਾਈਜ਼, ਬੂਥੀ ਬਾਥੀ ਬਹੁਤ ਸੋਹਣੀ ਆ। ਬਾਕੀ ਦੋਸਤੋ ਹਵਾਨਾ ਕਰਮਾਂ ਵਾਲੀ ਨੇ ਬਹੁਤ ਸੋਹਣਾ ਵੱਡਾ ਤਿਆਰ ਕੀਤਾ ਹੋਇਆ। ਬਾਕੀ ਗਿੱਠ ਵਾਂਗੂ ਹਵਾਨਾ ਪਿੱਛੇ ਨੂੰ ਫਿਰਦਾ ਵੱਛੀ ਦੇ, ਬਾਕੀ ਧੁੰਨੀ ਵਾਲੇ ਪਾਸੇ ਨੂੰ ਵੀ ਚੰਗਾ ਫਿਰਦਾ ਅੱਗੇ ਨੂੰ। ਬਾਕੀ ਦੋਸਤੋ ਥਣ ਦੇ ਸਾਈਜ਼ ਬਹੁਤ ਸੋਹਣੇ, ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰੇ ਥਣ ਨੁੱਕਰਾਂ 'ਚ ਲੱਗੇ ਹੋਏ ਆ। ਪ੍ਰਾਈਸ ਬਾਈ ਨੇ ਰੱਖਿਆ ਹੋਇਆ ਵੱਛੀ ਦਾ ਸੈਂਤੀ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਨ ਤਾਨ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।